ਕਿ ਕੰਚਨਪ੍ਰੀਤ ਕੌਰ, ਜੋ ਕਿ ਅੰਮ੍ਰਿਤਪਾਲ ਸਿੰਘ ਬਾਠ ਦੀ ਵਾਈਫ ਹੈ, ਉਹ ਨੇਪਾਲ ਦੇ ਰਸਤੇ ਹੀ ਇੰਡੀਆ ਆਈ ਸੀ, ਪੰਜਾਬ ਆਈ ਸੀ, ਪ੍ਰਚਾਰ ਪ੍ਰਸਾਰ ਵੀ ਕੀਤਾ ਉਸਨੇ। ਦੋ ਢਾਈ ਮਹੀਨਿਆਂ ਦੇ ਕਰੀਬ ਉਹ ਰਹੀ ਹੈ ਪੰਜਾਬ ਇੱਥੇ ਹੀ। ਉਸਨੇ ਅ, ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਜੰਮ ਕੇ ਪ੍ਰਚਾਰ ਵੀ ਆਪਦੇ ਮਾਤਾ ਦੇ ਲਈ ਕੀਤਾ। ਤਾਂ ਇਲੈਕਸ਼ਨ ਦੇ ਵਿੱਚ ਪ੍ਰਚਾਰ ਤੋਂ ਪਹਿਲਾਂ ਕੰਚਨਪ੍ਰੀਤ ਜਿਸ ਤਰੀਕੇ ਨਾਲ ਆਈ, ਜਿਸ ਤਰੀਕੇ ਨਾਲ ਅਚਾਨਕ ਹੀ ਅੰਡਰਗਰਾਉਂਡ ਹੋ ਗਈ ਹੈ, ਜਾਂ ਤਾਂ ਕੰਚਨਪ੍ਰੀਤ ਨੂੰ ਇਸ ਚੀਜ਼ ਦੀ ਇਤਲਾਹ ਮਿਲ ਗਈ ਸੀਗੀ ਕਿ ਮੇਰੇ ਤੇ ਐਕਸ਼ਨ ਹੋਣ ਵਾਲਾ ਹੈ, ਕਿਉਂਕਿ ਪਰਚੇ ਤਾਂ ਜੋ ਉਹਦੇ ਖਿਲਾਫ ਦਰਜ ਹੋ ਹੀ ਗਏ, ਪਰ ਉਸਨੇ ਆਪਣਾ ਇਲਾਕਾ ਉਹਨਾਂ ਦਿਨਾਂ ਦੇ ਵਿੱਚ ਨਹੀਂ ਛੱਡਿਆ। ਉਹ ਆਪਣੀ ਹੱਦ ਹਦੂਦ ਦੇ ਵਿੱਚ ਆਪਣੀ ਪੂਰੇ ਲਾਮ ਲਸ਼ਕਰ ਦੇ ਨਾਲ, ਆਪਣੇ ਪੂਰਾ ਸਾਥੀਆਂ ਦੇ ਨਾਲ ਰਹੀ ਔਰ ਇਸ ਕਰਕੇ ਉਹਨੇ ਅ, ਸ਼ਾਇਦ ਉਹ ਅ, ਬਚਣ ਦੇ ਵਿੱਚ ਕਾਮਯਾਬ ਵੀ ਹੋ ਗਈ। ਪਰ ਅਚਾਨਕ ਹੀ ਰੂਪੋਸ਼ ਹੋ ਗਈ ਕੰਚਨਪ੍ਰੀਤ, ਅਚਾਨਕ ਹੀ ਅੰਡਰਗਰਾਉਂਡ ਹੋ ਗਈ ਹੈ ਕੰਚਨਪ੍ਰੀਤ, ਕਿਉਂਕਿ ਕੰਚਨਪ੍ਰੀਤ ਦਾ ਜੋ ਨੰਬਰ ਸੀ ਉਹ ਵੀ ਬੰਦ ਹੋ ਚੁੱਕਿਆ ਹੈ ਔਰ ਬਕਾਇਦਾ ਤੌਰ ਤੇ ਜੋ ਉਹਨਾਂ ਦਾ WhatsApp number ਸੀ ਉਹ ਵੀ ਉਹਨਾਂ ਨੇ ਬੰਦ ਕਰ ਦਿੱਤਾ, ਸ਼ਾਇਦ ਸਿਕਿਉਰਿਟੀ ਰੀਜ਼ਨਸ ਕਰਕੇ ਜਾਂ ਫਿਰ ਪੁਲਿਸ ਤੋਂ ਬਚਣ ਦੇ ਕਰਕੇ ਕਿ ਨੰਬਰ ਟਰੈਕ ਨਾ ਹੋ ਜਾਵੇ, ਜਾਂ ਫਿਰ ਜਿਵੇਂ ਕੰਚਨਪ੍ਰੀਤ ਇੱਥੋਂ ਨਿਕਲੀ ਹੈ, ਕਿਉਂਕਿ ਇਸ ਦੀ ਬਹੁਤ ਸਟਰੋਂਗ ਇਹ ਜਾਣਕਾਰੀ ਮਿਲੀ ਹੈ ਕਿ ਕੰਚਨਪ੍ਰੀਤ ਵਾਇਆ ਨੇਪਾਲ ਹੀ ਆਈ ਸੀ ਔਰ ਵਾਇਆ ਨੇਪਾਲ ਹੀ ਵਾਪਸ ਅ, ਚਲੀ ਗਈ ਹੈ, ਅ, ਕੈਨੇਡਾ ਚਲੀ ਗਈ ਹੈ, ਇਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੈ। ਔਰ ਇਸੇ ਕਰਕੇ ਹੀ ਨਾਰਾਜ਼ਗੀ ਇੰਨੇ ਵੱਡੇ ਪੱਧਰ ਤੇ ਹੋ ਗਈ, ਇੰਨੇ ਵੱਡੇ ਪੱਧਰ ਤੇ ਅਚਾਨਕ ਐਕਸ਼ਨ ਕਰਨਾ ਪਿਆ ਪੁਲਿਸ ਨੂੰ ਗੈਂਗਸਟਰਾਂ ਦਾ ਹਵਾਲਾ ਦੇ ਕੇ ਕਿ ਗੈਂਗਸਟਰਾਂ ਤੇ ਕਾਰਵਾਈ ਕਰਨ ਦੇ ਵਿੱਚ ਪੰਜਾਬ ਅ, ਪੁਲਿਸ ਦੇ ਜੋ ਐਸਐਸਪੀ ਨੇ ਅੰਮ੍ਰਿਤਸਰ ਦਿਹਾਤੀ ਦੇ, ਇਹ ਫੇਲ ਹੋਏ ਆ।